ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਈ ਪਾਲੇ ਕੋਲੇ ਪਹੁੰਚੇ ਹੋਏ ਆ। ਗਾਵਾਂ ਦਿਖਾਵਾਂਗੇ ਦਸ ਤੋਂ ਬਾਰਾਂ, ਜਰਸੀ, HF ਤੇ HF ਕ੍ਰਾਸ। ਗਰਮੀ 'ਚ ਚੱਲਣ ਵਾਲੇ ਤੋਹਫੇ ਦਿਖਾਵਾਂਗੇ ਤੇ ਜਿਹੜਾ ਰੇਟ ਆ, ਰੇਟ ਬਾਈ ਦਾ ਹੁੰਦਾ ਤਕਰੀਬਨ ਸੱਜਣੋ ਜਾਇਜ਼, ਹਰੇਕ ਸੱਜਣ ਨਾਲੋਂ ਜਾਇਜ਼ ਰੇਟ ਹੁੰਦਾ ਬਾਈ ਦਾ, ਕੁਆਲਿਟੀ ਚੰਗੀ ਹੁੰਦੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਆ, ਕੱਲੀ ਕੱਲੀ ਵੱਛੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਪਾਲੇ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਆ। ਪਹਿਲਾਂ ਆਪਾਂ ਇੱਕੋ ਹੀ ਵੀਡੀਓ ਬਣਾਈ ਆ ਹਨਾ, ਕਿਵੇਂ ਰਿਹਾ ਕੰਮ?
ਹਾਂ, ਇੱਕ ਬਣਾਈ ਆ ਬਾਈ, ਪੂਰਾ ਵਧੀਆ ਬਾਈ।
ਵੇਚੇ ਦੋ ਤਿੰਨ ਲਾਟ
ਹਾਂ ਵਧੀਆ, ਹਾਂ ਵੇਚਤੇ ਬਾਈ।
ਇੱਕ ਵੀਡੀਓ ਨਾਲ, ਫੋਨ ਫਾਨ ਕਿਵੇਂ ਆਉਂਦੇ ਆ?
ਹਾਂ, ਇੱਕ ਵੀਡੀਓ ਨਾਲ। ਪੂਰੇ ਵਧੀਆ ਬਾਈ।
ਫੁੱਲ ਐਵੇਂ ਨਾ ਦੇ ਵੀ ਠੀਕ ਹੈ ਗੱਲ।
ਹਾਂ ਬਾਈ, ਨਾ ਪੂਰੇ ਵਧੀਆ ਹੁੰਦੇ ਨੇ ਬਾਈ। ਹਾਂ ਹਾਂ ਕਰ ਦੋ ਬਾਈ।
ਤੇ ਕਰਦੀ ਆ ਜਰਸੀ ਤੋਂ ਸ਼ੁਰੂ। ਸੂਆ ਕਿਹੜਾ ਇਹਦਾ?
ਸੂਆ ਬਾਈ ਦੂਜੇ ਸੂਏ ਸੂਗੀ ਇਹ।
ਆ ਜਾ ਚੋਬਰਾ ਤੋਰ ਖੋਲ ਕੇ। ਇਹ ਬਾਈ ਦਾ ਕੀ ਨਾਮ ਆ?
ਇਹਦਾ ਨਾਮ ਗੁਰਵਿੰਦਰ ਆ।
ਇਹਦਾ ਨਾਮ ਹੈਗਾ ਗੁਰਵਿੰਦਰ। ਲੈ ਤੋਰ ਦੇ ਗੁਰਵਿੰਦਰਾ ਬੇੜੇ 'ਚ ਲੰਬੀ ਜੀ। ਸੂਆ ਦੂਜਾ ਬਾਈ, ਸੂਆ ਦੂਜਾ ਤੇ ਆ ਗਈ ਜਰਸੀ, ਆ ਗਈ ਕੌਫੀ ਸ਼ੇਡ ਜੀ ਨਾ।
ਦੂਜਾ ਸੂਆ ਜੀ। ਹਾਂ
ਕਿੰਨੇ ਦਿਨ ਕੱਢਦੀ ਆ?
ਲੈ ਜਾਓ ਬਾਈ, ਹਫਤਾ ਲੈ ਜੂਗੀ।
ਹਫਤਾ ਇੱਕ ਪੈਂਡਿੰਗ ਆ, ਪਰ ਇਹਦੇ ਜੇ ਥਣ ਦੇ ਸਾਈਜ਼ ਦੀ ਗੱਲ ਕਰ ਲਈਏ ਸੱਜਣੋ, ਮੱਝਾਂ ਨਾਲ ਦਾ ਹੀ ਆ ਪਾਲੇ ਤਕਰੀਬਨ ਹਨਾ।
ਮੱਝਾਂ ਨਾਲ ਦਾ ਬਾਈ, ਹਾਈ ਮੱਝਾਂ ਨਾਲ ਦੀ ਆ।
ਅੱਜ ਜਿੰਨੀਆਂ ਕ ਗਾਵਾਂ ਬਾਈ ਦੇ ਘਰੋਂ ਦਿਖਾਊਂਗਾ, ਸਾਈਜ਼ ਥਣ ਦਾ ਹੋਊਗਾ ਜਿਹੜਾ ਸਾਰੀਆਂ ਦਾ ਮੱਝਾਂ ਨਾਲ ਦਾ ਹੋਊ। ਆਰਡਰ ਕੁਆਲਿਟੀ ਦੀਆਂ ਹੋਣਗੀਆਂ ਬਿਲਕੁਲ ਸਾਫ਼ ਤੇ ਹੋਣਗੀਆਂ ਟੌਪ ਦੇ ਵਿੱਚ ਹੀ। ਜੇ ਗੱਲ ਕਰ ਲਈਏ ਆਪਾਂ, ਕੱਦ ਵੀ ਵੱਛੀ ਦਾ ਚੰਗਾ, ਜਿਵੇਂ ਜਰਸੀਆਂ ਦਾ ਹੁੰਦਾ, ਇੱਕ ਹੁੰਦੀਆਂ ਨੇ ਹਿਮਾਚਲ ਵਾਲੀਆਂ ਛੋਟੀਆਂ, ਉਹ ਜਰਸੀ ਨਹੀਂ ਹੈਗੀ, ਜਰਸੀ ਹੈਗੀ ਆ ਪੰਜਾਬ ਵਾਲੀ। ਆਰਡਰ 'ਚ ਝੋਲ ਵੀ ਚੰਗੀ ਆ ਤੇ ਜਿਹੜਾ ਥਣ ਦਾ ਸਾਈਜ਼ ਆ ਉਹ ਬਾ ਕਮਾਲ ਲੱਗਿਆ। ਇੱਥੋਂ ਦਿਖਾ ਦੀ ਮੇਰੀ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਰੱਖਦੀ ਵੀ ਚੰਗਾ, ਤੇ ਜਿਹੜਾ ਆਰਡਰ ਆ, ਆਰਡਰ ਇੱਕ ਹਫ਼ਤੇ ਤੱਕ ਐ ਮੰਨ ਲਓ ਵੀ ਪਛਾਂ ਤੱਕ ਫੁੱਲ ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਇੱਥੋਂ ਸਾਰੀ ਦਿਖਾ ਦੀ ਮੇਰੀ, ਲੰਬੀ ਲੰਬੀ ਵੀ ਦਿਖਾ ਦੇ, ਲੰਬੀ ਵੀ ਫੁੱਲ ਆ। ਕਿੰਨਾ ਕੁ ਦੁੱਧ ਪਾ ਸਕਦੀ ਆ ਪਾਲੇ?
ਦੁੱਧ ਦੇ ਦੂ ਬਾਈ ਸੋਲਾਂ ਸਤਾਰਾਂ ਕਿਲੋ ਦੁੱਧ।
ਸੋਲਾਂ ਸਤਾਰਾਂ ਕਿਲੋ ਹਨਾ।
ਹਾਂ ਦੇ ਦੂਗੀ, ਖੁੱਲਾ ਦੇਊ ਜਮਾ।
ਉਹ ਥਣ ਦਾ ਸਾਈਜ਼ ਸੋਹਣਾ ਲੱਗਿਆ।
ਹਾਂ ਬਾਈ, ਪੈਸੇ ਬਾਈ ਆਪਾਂ ਛੱਤਰ ਕਰਾ ਲਓ, ਬਹੱਤਰ ਕਰਾ ਲਓ, ਛਿਆਹਠ ਹਜ਼ਾਰ ਦੀ ਵੈੜੀ ਦੇਵਾਂਗੇ।
ਪੈਸੇ ਕਿੰਨੇ ਲਵਾਂਗੇ ਪਾਲੇ ਦੇ? ਛਿਆਹਠ ਹਜ਼ਾਰ ਦੀ ਬੈੜੀ ਦੇ ਦਾਂਗੇ, ਮਾਨਤਾਨ ਹੋ ਜੂ।
ਹਾਂ, ਮਾਨਤਾਨ ਮੌਕੇ ਤੇ ਕਰ ਦਾਂਗੇ ਬਾਈ,
ਆ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ, ਰੁਪਈਆ ਲਵਾਂਗੇ ਇਹਦਾ ਛਿਆਹਠ ਹਜ਼ਾਰ, ਉਹ ਚ ਮਾਨਤਾਨ ਹੋ ਜੂਗਾ ਜਿਹੜੇ ਭਰਾ ਨੇ ਲੈ ਕੇ ਜਾਣੀ ਆ।
ਮਾਨਤਾਨ ਕਰ ਦਾਂਗੇ।
ਇਹ ਆ ਗਈ ਪੰਜਾਬ ਵਾਲੀ ਜਰਸੀ ਤੇ ਇੱਕ ਪੰਜਾਬ ਵਾਲੀ ਜਰਸੀ ਨਾਲ ਹੀ ਹੋਰ ਦਿਖਾਊਂਗਾ। ਇਹ ਰੰਗ ਵੈਜ ਵੀ ਜੇ ਆਪਾਂ ਗੱਲ ਕਰ ਲਈਏ, ਚਮਕ ਵਾਲਾ ਰੰਗ ਆ ਗਿਆ। ਪਹਿਲਾਂ ਆਰਡਰ ਦਿਖਾ ਕਰੀਏ ਇਹਦਾ। ਸੂਆ ਪਾਲੇ ਤੋਰ ਗੁਰਵਿੰਦਰਾ, ਕਿੰਨੇ ਦਿਨ ਕੱਢਦੀ ਆ?
ਇਹਦਾ ਦੂਜਾ ਸੂਆ ਇਹਦਾ ਬਾਈ, ਇਹ ਲੈ ਜੂਗੀ ਬਾਈ, ਇਹ ਵੀ ਹਫਤਾ ਮੰਨ ਕੇ ਚੱਲ।
ਤੇ ਆ ਗਈਆਂ ਦੋਨੇ ਇੱਕੋ ਜੀਆਂ ਹਨਾ ਕੱਦ ਵੱਡ ਚ।
ਹਾਂ ਇੱਕੋ ਜਿਹੇ ਨੇ ਬਾਈ। ਹਾਂ
ਹਫਤਾ ਇਹਦਾ ਪੈਂਡਿੰਗ ਆ ਤੇ ਇਹਦਾ ਰਿਕਾਰਡ ਜਾਗੀ ਆ ਪਹਿਲਾਂ ਦਾ।
ਇਹਦਾ ਬਾਈ ਚੌਦਾਂ ਪੰਦਰਾਂ ਕਿਲੋ ਕਹਿ ਕੇ ਦਿੱਤੀ, ਦੇ ਹੀ ਦੇਊਗੀ ਪੰਦਰਾਂ ਸੋਲਾਂ ਦਾ ਬਾਈ ਆਰਾਮ ਨਾਲ ਖੁੱਲਾ।
ਤੇ ਬਾਕੀ ਬਿਊਟੀ ਵਾਲੇ ਪੱਖ ਤੋਂ ਵੀ ਆ ਗਈ ਹੈ ਨਾ,
ਹਾਂ ਪੰਦਰਾਂ ਸੋਲਾਂ ਦਾ ਖੁੱਲਾ ਦੇਊ, ਆਪਾਂ ਝੂਠ ਜਿਹਾ ਨਹੀਂ ਮਾਰਦੇ ਬਾਈ।
ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਗਈ। ਰੰਗ ਰੂਪ ਜਦੋਂ ਇਹ ਧੁੱਪੇ ਹੁਣ ਜਾਊਗੀ ਇੱਥੇ ਤੁਹਾਨੂੰ ਝਲਕ ਜੂਗਾ ਇਹਦਾ। ਆ ਗਈ ਵਜਨ ਵਾਲੀ ਵੱਛੀ, ਹਲਕੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ, ਵਜਨ ਵੀ ਚੰਗਾ ਤੇ ਨਸਲ ਵੀ ਉਹ ਆ ਜਿਹੜੀ ਕਹਿੰਦੇ ਜਿਵੇਂ ਅਮਰੀਕ ਕਹਿੰਦਾ ਹੁੰਦਾ ਵੀ ਜਿਹੜੀ ਚੀਜ਼ ਘੱਟ ਮਿਲਦੀ ਅੱਜ ਕੱਲ, ਨਸਲ ਇਹਦੀ ਆ ਗਈ ਜਰਸੀ।
ਹਾਂ ਨਾ ਹਾਂ ਰੰਗ ਰੁੰਗ ਵਧੀਆ ਬਾਈ।
ਤੇ ਜੋੜੇ ਦਾ ਰੇਟ ਵੀ ਬਾਈ ਤੋਂ ਕਰਾਉਂਗਾ, ਜੋੜੇ ਦਾ ਰੇਟ ਜਾਇਜ਼ ਕਰਾ ਦੂੰਗਾ ਜਿਹੜੇ ਭਰਾ ਨੇ ਇਕੱਠਾ ਜੋੜਾ ਪਾਉਣਾ ਹੋਇਆ।
ਉਹ ਜੋੜੇ ਵਾਲੇ ਬਾਈ ਵੀ ਕਰ ਲਿਓ ਸੰਪਰਕ, ਦੁੱਧ ਵੀ ਚੰਗਾ ਪਾਊ। ਤੇ ਆ ਵੀ ਗਰੰਟੀ ਨਾਲ ਇਹ ਵੱਡੀਆਂ ਜਰਸੀਆਂ ਗਈਆਂ, ਹਿਮਾਚਲ ਵਾਲੀਆਂ ਨਹੀਂ ਹੈਗੀਆਂ ਜਿਵੇਂ ਉਹ ਛੋਟੀਆਂ ਹੁੰਦੀਆਂ।
ਹਾਂ, ਛੋਟੀਆਂ ਨਹੀਂ ਬਾਈ, ਵੱਡੀਆਂ ਨੇ।
ਚੌੜੇ ਢਾਂਚੇ ਚ ਆ ਗਈ। ਸੁਭਾਅ ਦੀ ਕਿਵੇਂ ਪਾਲੇ?
ਪੂਰੀ ਠੰਡੀ ਆ ਬਾਈ, ਕਿਵੇਂ ਮਰਜ਼ੀ।
ਠੰਡੀ ਸੀਲ ਹੈ ਆ, ਸੁਭਾਅ ਦੀ ਠੰਡੀ ਆ।
ਹਾਂ, ਕਿਵੇਂ ਮਰਜ਼ੀ, ਕਿਵੇਂ ਮਰਜ਼ੀ ਬਹਿ ਜਾਓ।
ਥਣ ਦਾ ਸਾਈਜ਼ ਇਹਦੇ ਵੀ ਚੰਗਾ ਲੱਗਿਆ ਨਾ।
ਹਾਂ ਬਾਈ, ਇਹ ਬਾਈ ਦੇ ਦਿਆਂਗੇ ਆਪਾਂ ਸਤਵੰਜਾ ਹਜ਼ਾਰ ਦੀ।
ਇਹਦਾ ਪਾਲੇ ਕੀ ਰੇਟ ਆ? ਸਤਵੰਜਾ ਦੀ ਤਕਰੀਬਨ ਜੋੜੇ ਚ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਬਾਈ, ਕਰ ਦਾਂਗੇ।
ਆ ਜੋੜੇ ਚੋਂ ਦੋ ਚਾਰ ਹਜ਼ਾਰ ਦਾ ਮਾਨਤਾਨ ਹੋ ਜਾਊਗਾ। ਨੰਬਰ ਬਾਕੀ ਬਾਈ ਨੂੰ ਮਿਲਾ ਲਿਓ।
ਹਾਂ,
ਇਹ ਆ ਗਈਆਂ ਜਰਸੀਆਂ ਤੇ ਹੁਣ ਮਾਰਦੇ ਕਰੀ ਨਾਲ ਵਾਲੀ ਤੇ ਕੈਮਰਾ, ਤਿੰਨ ਨੰਬਰ ਵਾਲੀ ਤੇ। ਇਹ ਆ ਗਈ ਐਚ ਐਫ ਕ੍ਰਾਸ ਦੇ ਵਿੱਚ। ਪਹਿਲਾਂ ਇਹਦੀ ਆਰਡਰ ਕੁਆਲਿਟੀ ਤੇ ਥਣ ਦਾ ਸਾਈਜ਼ ਦਿਖਾ ਦੇ। ਇਹ ਸੱਜਣਾ ਦੀ ਇੱਕ ਖਾਸੀਅਤ ਮਿਲੂਗੀ, ਗਾਂ ਜਦੋਂ ਮਰਜ਼ੀ ਲੈਣ ਆ ਜਿਓ, ਥਣ ਦਾ ਸਾਈਜ਼ ਵੀ ਬਾਕਮਾਲ ਹੋਊਗਾ ਤੇ ਆਰਡਰ ਦੀ ਸ਼ੇਪ ਵੀ। ਤੇ ਤੀਜੀ ਗੱਲ ਆ ਜਿਹੜਾ ਰੇਟ ਆ, ਰੇਟ ਵੀ ਜਾਇਜ਼ ਹੋਊਗਾ। ਧੋਰ ਖੋਲ ਕੇ ਨੂੰ ਇਹਦਾ ਸੂਆ ਭੱਲੇ, ਇਹ ਕਿੰਨੇ ਦਿਨ ਕੱਢੂ?
ਇਹਦਾ ਵੀ ਦੂਜਾ ਸੂਆ ਬਾਈ। ਇਹ ਲੈ ਜੂਗੀ ਬਾਈ, ਹਫਤਾ ਇਹ ਲਊਗੀ।
ਹਫਤੇ ਦੇ ਏੜ ਗੇੜ ਜਿੰਨੀਆਂ ਕਿ ਤਕਰੀਬਨ ਦਿਖਾਵਾਂਗੇ ਹਫਤੇ ਦੇ ਏੜ ਗੇੜ ਨੇ।
ਆਪਣੇ ਕੋਲੇ ਸਾਰੀਆਂ, ਹਾਂ, ਹਫਤਾ ਹਫਤਾ ਮੰਨ ਕੇ ਚੱਲੋ ਬਾਈ।
ਇਹ ਗੱਲ ਤੁਹਾਨੂੰ ਗੱਬਣ ਦਾ ਇੱਕ ਫਾਇਦਾ ਹੋਰ ਦੱਸਦਾ ਨਾ, ਕਿਉਂਕਿ ਗਾਵਾਂ ਨੂੰ ਯਾਰ ਜ਼ਿਆਦਾਤਰ ਬੱਚੇ ਬੁੱਚੇ ਲੱਗਣ ਦੀ ਸ਼ਿਕਾਇਤ ਰਹਿੰਦੀ ਆ ਵੀ ਬੱਚੇ ਬੁੱਚੇ ਲਾ ਕੇ ਦੇਤੀਆਂ।
ਹਾਂ ਬਾਈ, ਅਸੀਂ ਤਾਂ ਹੀ ਗੱਭਣ ਲੈਣੇ ਜੇ ਜ਼ਰੂਰ ਵਧੀਆ ਪਵਾ ਕੇ ਦੇਈਦੀ ਆ ਬਾਈ ਗੱਭਣ ਵੀ।
ਇਹ ਗੱਬਣ ਆ ਤੁਹਾਡੇ ਸਾਹਮਣੇ, ਇਹਦੀ ਜੇਰ ਵੀ ਪਊਗੀ। ਜਿਹੜਾ ਭਰਾ ਖਰੀਦ ਕੇ ਲੈ ਕੇ ਜਾਊਗਾ, ਬਾਈ ਤੋਂ ਖਰੀਦੂਗਾ ਤਾਂ ਜੇਰ ਦੀ ਬਕਾਇਦਾ ਵੀਡੀਓ ਮਿਲ ਜੂ।
ਵੀਡੀਓ, ਹਾਂ, ਵੀਡੀਓ ਬਣਾ ਕੇ ਬਾਈ ਫੇਰ ਦੇਵਾਂਗੇ।
ਆਰਡਰ ਰੱਖੂਗੀ ਫੁੱਲ ਚੌੜਾ ਤੇ ਥਣ ਦਾ ਸਾਈਜ਼ ਤੁਹਾਡੇ ਸਾਹਮਣੇ ਆ, ਚਮਕ ਵੀ ਚੰਗੀ ਆ ਤੇ ਕੱਦ ਵੀ ਵੱਛੀ ਦਾ ਚੰਗਾ ਤੇ ਦੁੱਧ ਵੀ ਇਹ ਚੰਗਾ ਪਾਊਗੀ। ਤੇ ਜਿਵੇਂ ਇਹ ਜੱਕ ਕੇ ਜੇ ਤੁਰਦੀ ਆ, ਕਿਉਂਕਿ ਇਹ ਗਾਵਾਂ ਆਈਆਂ ਹੋਈਆਂ ਨੇ ਕੱਚੇ ਏਰੀਏ ਚੋਂ, ਉਹਦੇ ਕਰਕੇ ਜਿਵੇਂ ਫਰਸ਼ ਬਾਈ ਦਾ ਲੱਗਿਆ ਹੋਇਆ, ਉਹਦੇ ਕਰਕੇ ਥੋੜਾ ਬਹੁਤਾ ਕਰਦੀ ਆ। ਜਿਵੇਂ ਅਗਲੇ ਪੈਰ ਦਾ ਇੱਕ ਗੱਲ ਕਰ ਲਈਏ, ਥੋੜਾ ਨੌ ਵੀ ਇਹਦਾ ਹਨਾ ਥੋੜਾ, ਹਾਂ ਥੋੜਾ ਵਧਿਆ ਹੋਇਆ ਬਣਵਾਉਣ ਵਾਲਾ, ਉਦਾਂ ਪ੍ਰੋਬਲਮ ਨਹੀਂ ਹੈਗੀ ਕੋਈ।
ਕੱਚੇ ਚਵਾਈ ਹੋਈ ਆ। ਹਾਂ ਬਾਈ, ਥੋੜਾ ਜਿਹਾ ਵਧਿਆ ਹੋਇਆ ਗਾ, ਸੈੱਟ ਕਰਨ ਵਾਲਾ।
ਕੱਦ ਵੱਡ ਵੀ ਚੰਗਾ, ਚਮਕ ਵੀ ਚੰਗੀ ਆ ਤੇ ਆਰਡਰ ਦਾ ਉਹੀ ਗੱਲ ਆ ਵੀ ਬਾ ਕਮਾਲ ਹੀ ਆ। ਇੱਥੋਂ ਦਿਖਾ ਕੇ ਰੀ। ਤੇ ਸੁਭਾਅ ਦੀ ਕਿਵੇਂ ਬਾਲੇ?
ਪੂਰੀ ਠੰਡੀ ਪਈ ਨਾ, ਕਿਵੇਂ ਮਰਜ਼ੀ ਬਸ।
ਹਾਂ, ਸੁਭਾਅ ਦੀ ਆ ਗਈ ਠੰਡੀ ਸੀਲ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਰੱਖੂਗੀ ਠੋਸ ਪੂਰਾ।
ਠੋਸ ਪੂਰਾ ਬਾਈ।
ਇਹਦਾ ਪਾਲੇ ਕੀ ਰੇਟ ਰਹੂ?
ਇਹ ਬਾਈ ਦੇ ਦਿਆਂਗੇ ਆਪਾਂ, ਇਹ ਵੀ ਦੇ ਦਿਆਂਗੇ ਬਾਈ ਸਤਵੰਜਾ ਹਜ਼ਾਰ ਦੀ ਸਿਰਫ ਬਾਈ।
ਸਿਰਫ ਕੰਡੇ ਹੀ ਕੱਢਣੇ ਨੇ ਅੱਜ, ਕੰਡੇ ਹੀ ਕੱਢਣੇ ਨੇ।
ਕੰਡੀ ਕੱਢਣੇ ਨੇ ਅੱਜ
ਪਾਲਾ ਕਹਿੰਦਾ ਅੱਜ ਇਹ ਆ ਗਈ ਤਿੰਨ ਨੰਬਰ ਤੇ, ਤੇ ਹੁਣ ਮਾਰ ਗਿਆ ਚਾਰ ਵਾਲੀ ਤੇ ਕੈਮਰਾ, ਧੋਰ ਚੋਬਰਾ ਖੋਲ ਕੇ ਦੂਗੀ। ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹਦੇ ਬਾਈ, ਇਹ ਵੀ ਹਫਤਾ ਮੰਨ ਕੇ ਚੱਲ, ਹਫਤੇ ਦੀ, ਹਾਂ, ਹਫਤੇ ਦੀ ਗੇੜੇ।
ਹਫਤੇ ਦੇ ਏੜ ਗੇੜ। ਇਹ ਗਰਮੀ 'ਚ ਚੱਲਣ ਵਾਲੀਆਂ ਆਈਟਮਾਂ ਨੇ ਸਾਰੀਆਂ ਜਿੰਨੀਆਂ ਤੁਹਾਨੂੰ ਦਿਖਾਉਂ, ਕਿਉਂਕਿ ਜਿਹੜੀ ਗਰਮੀ 'ਚ ਚੱਲ ਗਈ ਸਿਆਲ 'ਚ ਤਾਂ ਉਹਨੂੰ ਦਿੱਕਤ ਕੋਈ ਨਹੀਂ।
ਹਾਂ, ਗਰਮੀ ਵਾਲੀਆਂ ਬਾਈ ਸਾਰੀਆਂ।
ਗਰਮੀ ਨਾਲੋਂ ਸਿਆਲ 'ਚ ਦੁੱਧ ਵਧਾਊਗੀ, ਘਟਾਉਂਦੀ ਨਹੀਂ। ਤੇ ਰੇਟ ਨੇ ਜਿਹੜੇ, ਰੇਟ ਵੀ ਐ ਮੰਨ ਲਓ ਵੀ ਯਾਰ ਹਰੇਕ ਸੱਜਣ ਦੀ ਪਹੁੰਚ ਵਾਲੇ ਰੇਟ ਨੇ ਉਰੇ। ਜਿਵੇਂ ਗਾਵਾਂ ਦੇ ਰੇਟ ਨਾ ਅੱਜ ਕੱਲ ਉਹੀ ਗੱਲ ਆ ਵੀ ਕਾਫੀ ਉੱਚੇ ਹੋਏ ਪਏ ਨੇ, ਉਹਨਾਂ ਦੇ ਮੁਕਾਬਲੇ ਕੁਆਲਿਟੀ ਵੀ ਗਾਵਾਂ ਦੀ ਚੰਗੀ ਆ ਤੇ ਜਿਹੜੇ ਰੇਟ ਨੇ, ਰੇਟ ਵੀ ਬਾਈ ਦੇ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਨੇ। ਇਹ ਦੁੱਧ ਕਿੰਨਾ ਕੁ ਪਾ ਦੇ ਪੱਲੇ?
ਇਹ ਬਾਈ ਦੁੱਧ ਦੇ ਦੂਗੀ ਸਤਾਰਾਂ ਅਠਾਰਾਂ ਪਲੱਸ ਜਮਾ।
ਸਤਾਰਾਂ ਅਠਾਰਾਂ ਹਨਾ, ਆ ਦਿਨ ਕੱਢਦੀ ਆ।
ਹਾਂ ਬਾਈ, ਜਮਾ ਦਿਨ ਹਫਤਾ ਲੈ ਜੂਗੀ।
ਇਹ ਜਰਸੀ ਵਾਲੇ ਪੱਖ 'ਚ ਪੈਂਦੀ ਆ ਥੋੜੀ ਜਿਹੀ ਹਨਾ।
ਹਾਂ, ਜਰਸੀ ਕ੍ਰੋਸ ਆ ਗਈ ਬਾਈ। ਹਾਂ, ਜਰਸੀ ਕ੍ਰੋਸ ਚ ਆ ਗਈ।
ਇਹ HF ਤੇ ਜਰਸੀ ਕ੍ਰਾਸ ਆ ਗਈ, ਜਰਸੀ ਵਾਲੇ ਪੱਖ 'ਚ ਪੈਂਦੀ ਆ ਕਿਉਂਕਿ ਅੱਖ ਇਹਦੀ ਜਰਸੀ ਵਾਲੀ ਆ ਗਈ ਹਨਾ, ਮੱਥਾ ਗੱਲ ਕਰ ਲਈਏ ਫੇਸ ਵਾਲੇ ਪੱਖ ਤੋਂ, ਤੇ ਬਾਡੀ ਇਹਦੀ ਥੋੜੀ ਜਿਹੀ HF ਦੇ ਕ੍ਰਾਸ ਦੇ ਵਿੱਚ ਆ ਗਈ ਆ।
ਹਾਂ ਬਾਈ, ਉਹ ਵੀ ਫਿਟ ਲੇਵੇ ਦੀ ਫਿਟਿੰਗ ਬਹੁਤ ਸੋਹਣੀ ਆ ਬਾਈ।
ਫੀਟਿੰਗ ਲੇਵੇ ਦੀ ਬਹੁਤ ਸੋਹਣੀ ਆ। ਇਹ ਇੱਥੋਂ ਘੁਮਾ ਕੇ ਉਰਲੇ ਬੰਨੇ ਮੂੰਹ ਕਰ ਲਈ ਇਹਦਾ।
ਇੱਥੋਂ ਘੁਮਾ ਕੇ ਦਿਖਾ ਦੀ। ਤੇ ਫੇਸ ਤੇ ਜਿਵੇਂ ਜਰਸੀ ਮੈਂ ਤੁਹਾਨੂੰ ਤਾਂ ਕਿਹਾ, ਇੱਥੋਂ ਗਹਿਰੀ ਫੇਸ ਤੇ ਮਾਰਦੀ, ਮੱਥੇ 'ਚ ਟੋਆ ਆ ਗਿਆ ਇਹਦੇ। ਜਿਵੇਂ ਅੱਖ ਆਪਾਂ ਗੱਲ ਕਰ ਲਈਏ ਮੋਟੀ ਆ ਗਈ ਜਰਸੀ ਵਾਲੀ, ਕੰਨ ਤੇ ਮੱਥੇ 'ਚ ਇਹਦੇ ਟੋਆ ਆ ਗਿਆ।
ਉਹ ਵੀ ਠੰਡੀ ਆ ਬਾਈ, ਕਿਵੇਂ ਮਰਜ਼ੀ ਥੱਲੇ ਲੈ।
ਜਰਸੀ ਦਾ ਬੱਚਾ ਵੀ ਸੋਹਣਾ ਪਾ ਦੂਗੀ ਤੇ HF ਦਾ ਵੀ ਪਾ ਦੂਗੀ। ਕੱਦ HF ਵਾਂਗੂ ਆ ਗਿਆ ਇਹਦਾ, ਬੋਡੀ ਦਾ ਢਾਂਚਾ HF ਵਾਲਾ ਆ ਗਿਆ ਤੇ ਦੁੱਧ ਵੀ ਚੰਗਾ ਪਾ ਦੂ ਤੇ ਪਾਊ ਵੀ ਚੰਗੀ ਫੈਟ ਵਾਲਾ।
ਹਾਂ, ਕੱਦ ਵਧੀਆ ਬਾਈ।
ਜਿੰਨੀਆਂ ਗਾਵਾਂ ਦਿਖਾਊਂਗਾ ਫੈਟ ਵਾਲਾ ਦੁੱਧ ਪਾਉਣ ਵਾਲੀਆਂ ਨੇ, ਮੱਝਾਂ ਦੇ ਏੜ ਗੇੜ ਵਾਲੀਆਂ ਨੇ ਸਾਰੀਆਂ ਗਾਵਾਂ।
ਹਾਂ ਬਾਈ।
ਇਹਦੇ ਪਾਲੇ ਕਿੰਨੇ ਪੈਸੇ ਲੈ ਲਾਂਗੇ?
ਇਹ ਬਾਈ ਦੇ ਦਾਂਗੇ ਆਪਾਂ ਛਿਆਹਠ ਹਜ਼ਾਰ ਦੀ।
ਇਹ ਛਿਆਹਠ ਹਜ਼ਾਰ ਰੁਪਇਆ।
ਹਾਂ ਬਾਈ, ਦੁੱਧ ਚੰਗਾ ਪਾ ਦੂ ਬਾਈ,
ਦੁੱਧ ਚੰਗਾ ਪਾਊਗਾ ਨਾ, ਆ ਦੁੱਧ ਚੰਗਾ ਪਾ ਦੂ। ਇਹ ਆ ਗਈ ਚਾਰ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰੀ ਜਾਇਓ। ਲੇਵੇ ਸਾਰੀਆਂ ਗਾਵਾਂ ਦੇ ਸੋਹਣੇ ਹੋਣਗੇ ਤੇ ਥਣ ਦੇ ਸਾਈਜ਼ ਸਾਰੀਆਂ ਗਾਵਾਂ ਦੇ ਬਾਕਮਾਲ ਹੀ ਹੋਣਗੇ ਜਿੰਨੀਆਂ ਕੋਲੋਂ ਦਿਖਾਊਂਗਾ।
ਠੰਡੀ ਸੀ ਬਾਈ। ਲੈ
ਤੇ ਹੁਣ ਮਾਰਦੇ ਪੰਜ ਨੰਬਰ ਵਾਲੀ ਤੇ, ਇਹ ਆ ਗਈ ਪ੍ਰਿੰਟ 'ਚ। ਪਹਿਲਾਂ ਇਹਦੇ ਥਣ ਦਾ ਸਾਈਜ਼ ਹੀ ਦਿਖਾ ਦੇ ਜੀ, ਤੋਰ ਬਾਈ ਖੋਲ ਕੇ।
ਤੋਰ ਦੇ ਨੂੰ।
ਇਹਦਾ ਸੂਆ ਵੀ ਦੂਜਾ ਬਾਈ।
ਇਹਦਾ ਬਾਈ ਦੂਜਾ ਸੂਆ ਇਹਦਾ ਵੀ।
ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹ ਵੀ ਬਸ ਬਾਈ ਆਹੀ ਹਫਤਾ ਆਪਣੇ ਦਾ, ਸਾਰੀਆਂ ਹਫਤੇ ਤੋਂ ਵੱਧਾ ਵੀ ਕੋਈ ਨਹੀਂ।
ਹਾਂ, ਹਫਤੇ ਦੇ ਅੰਦਰ ਅੰਦਰ ਹੀ ਨੇ ਸਾਰੀਆਂ ਹਨਾ।
ਹਾਂ, ਹਫਤੇ ਦੇ ਅੰਦਰ ਅੰਦਰ ਹੀ ਨੇ ਬਾਈ ਸਾਰੀਆਂ।
ਆ ਗਾਵਾਂ ਸਾਰੀਆਂ ਹਫਤੇ ਦੇ ਅੰਦਰ ਵਾਲੀਆਂ ਨੇ, ਥਣ ਲੇਵੇ ਦੀਆਂ ਬਿਲਕੁਲ ਸਾਫ਼ ਨੇ ਤੇ ਰੇਟ ਵੀ ਜੈਨੂਅਨ ਆ ਤੇ ਦੁੱਧ ਵੀ ਚੰਗਾ ਪਾਉਣਗੀਆਂ ਤੇ ਇਲਾਕਾ ਵੀ ਚੰਗਾ ਆ ਗਿਆ ਜੇ ਗੱਲ ਕਰ ਲਈਏ ਹਨਾ।
ਹਾਂ, ਇਲਾਕਾ ਵੀ ਵਧੀਆ ਬਾਈ।
ਆ ਗਰਮੀ ਗੁਰਮੀ ਨਹੀਂ ਮਨਾਉਣ ਵਾਲੀਆਂ ਗਾਵਾਂ ਹੈਗੀਆਂ ਇਹ, ਤੇ ਹਰੇਕ ਭਰਾ ਦੀ ਪਹੁੰਚ ਵਾਲੀਆਂ ਨੇ, ਜਿਹੜੀ ਸਭ ਤੋਂ ਮੇਨ ਗੱਲ ਆਪਾਂ ਕਰ ਲਈਏ, ਕਿਉਂਕਿ ਗਾਵਾਂ ਦੇ ਰੇਟ ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਰੇਟ ਬਹੁਤ ਤੇਜ਼ ਨੇ, ਉਹ ਰੇਟਾਂ ਦੇ ਮੁਕਾਬਲੇ ਬਾਈ ਵਾਲੇ ਰੇਟ ਮੈਨੂੰ ਖਾਸੇ ਲੋਟ ਲੱਗੇ, ਖਾਸਾ ਫਰਕ ਲੱਗਿਆ ਪਾਲੇ ਗੱਲ 'ਚ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਇਹ ਵੀ ਦੇ ਦਾਂਗੇ ਆਪਾਂ ਛਿਆਹਠ ਹਜ਼ਾਰ ਦੀ।
ਇਹ ਆ ਗਈ ਪੰਜ ਨੰਬਰ, ਪੰਜ ਨੰਬਰ ਤੇ ਆ ਗਈ ਹੈ ਨਾ।
ਮੁੱਲ ਕਿੰਨਾ ਮਰਜ਼ੀ ਕਰਾ ਲਓ ਬਾਈ। ਹਾਂ ਬਾਈ,
ਜੇ ਭਰਾ ਨੇ ਜੋੜਾ ਜੋੜਾ ਪਾਉਣਾ ਹੋਇਆ ਕਿਸੇ ਨੇ,
ਬਸ ਮਾਨਤਾ ਰੱਖੋ ਜੂ ਬਾਈ, ਕੋਈ ਗੱਲ ਨਹੀਂ
ਉਹ ਥਣ ਦਾ ਸਾਈਜ਼ ਦਿਖਾ ਕਰੀ ਇਹਦਾ, ਪਰੀ ਕਰੂਟ ਜਾ ਥਣ ਦਿਖਾ ਯਾਰ ਇਹਦਾ, ਦੋ ਢਾਈ ਲੱਖ ਵਾਲੀ ਮੱਝ ਨੂੰ ਮਾਤ ਪਾਉਂਦੀ ਆ ਥਣ 'ਚ ਤਾਂ।
ਨਾ ਬਾਈ। ਇਹ ਤਾਂ ਢਿੱਲਾਂ ਢੁੱਲਾਂ ਬਥੇਰੀਆਂ ਪਈਆਂ ਨੇ, ਇਹ ਤਾਂ ਬਥੇਰੀ ਬਣੂ।
ਤੇ ਹੁਣ ਮਾਰਦੇ ਅਗਲੇ ਨੰਬਰ ਵਾਲੀ ਤੇ, ਇਹ ਆ ਗਈ ਫੁੱਲ ਵੱਡੀ, ਥਣ ਦਾ ਸਾਈਜ਼ ਇਹਦਾ ਵੀ ਸਿਰਾ ਹੀ ਆ।
ਇਹ ਵੀ ਬਾਈ ਠੰਡੀ ਆ, ਕਿਵੇਂ ਮਰਜ਼ੀ ਕੋਈ ਬੰਦਾ ਲੈ, ਕਿਵੇਂ ਮਰਜ਼ੀ ਬੈਠੇ ਜਾਵੇ।
ਠੀਕ ਹੈ ਗੱਲ ਆ, ਇਹਦਾ ਵੀ ਐਂਡੇ ਆ ਕੰਮ। ਇਹਦਾ ਸੂਆ
ਇਹਦਾ ਦੂਜਾ ਸੂਆ ਬਾਈ ਇਹਦਾ ਵੀ।
ਦੂਜਾ ਸੂਆ, ਧੋਰੇ ਨੂੰ ਵੀ ਚਮਕ ਚਮਕ ਬਹੁਤ ਹੈ ਇਹ 'ਚ ਵੀ ਹੈ ਨਾ।
ਹਾਂ ਬਾਈ, ਹਾਂ ਬਾਈ,
ਇਹਦੇ 'ਚ ਥੋੜਾ ਜਿਹਾ ਆਪਾਂ ਮੰਨ ਸਕਦੇ ਹਾਂ ਵੀ ਜਰਸੀ ਜਾਂ ਆਇਰ ਸ਼ਹਿਰ ਦਾ ਕ੍ਰੋਸ ਹੈ ਨਾ,
ਇਹ ਚ ਐਰ ਸਾਈਡ ਤੇ ਜਰਸੀ ਦਾ ਕਰਾਉਸ ਆ ਬਾਈ।
ਆਇਰ ਸ਼ਹਿਰ ਤੇ ਜਰਸੀ ਦਾ ਥੋੜਾ ਜਿਹਾ ਕ੍ਰੋਸ ਮੰਨ ਸਕਦੇ ਹਾਂ ਇਹ 'ਚ, ਕਿਉਂਕਿ ਝਲਕ ਜੀ ਪੈਂਦੀ ਹੈ ਇਹਦੀ।
ਬਾਕੀ ਗਰਮੀ ਨਹੀਂ ਮੰਨਦੀਆਂ ਬਾਈ ਆਪਣੀਆਂ, ਕਿਹੜੀ ਮਰਜ਼ੀ ਬੈੜੀ ਲੈ ਜਾਏ ਕੋਈ, ਗਰਮੀ ਨਹੀਂ ਮੰਨਦੀ,
ਹਫਤੇ ਦੇ ਏੜ ਗੇੜੀ ਇਹ ਕੱਢੂਗੀ। ਇਹ ਵੱਡੇ ਕੱਦ ਕਾਠ ਚ ਆ ਗਈ ਹੈ ਨਾ।
ਗਰਮੀ ਨਹੀਂ। ਹਾਂ, ਇਹ ਵੱਡੀ ਆ ਬਾਈ,
ਦੁੱਧ ਕਿੰਨਾ ਕੁ ਪਾ ਸਕਦੀ ਹੈ ਇਹ?
ਦੁੱਧ ਦੇ ਦੂਗੀ ਬਾਈ ਵੀਹ ਤੋਂ ਪਲੱਸ।
ਘੁਮਾ ਲਿਆ ਬਾਈ ਇੱਥੋਂ। ਦੁੱਧ ਬਾਈ ਕਹਿੰਦਾ ਵੀਹ ਤੋਂ ਬਾਹਰ ਦੇ ਦੂ, ਕਿਉਂਕਿ ਬਾਕੀ ਤੁਹਾਨੂੰ ਬੈੜ ਦਾ ਢਾਂਚਾ ਵੀ ਦੱਸੂਗਾ। ਦੁੱਧ ਫੈਟ ਵਾਲੀਆਂ ਪਾਉਣਗੀਆਂ ਸਾਰੀਆਂ ਬੈੜਾਂ, ਚੰਗੀ ਫੈਟ ਵਾਲਾ ਦੁੱਧ ਪਾਉਣਗੀਆਂ ਤੇ ਚੰਗੀ ਕੁਆਲਿਟੀ ਦੀਆਂ ਨੇ। ਗਰਮੀ 'ਚ ਤੁਹਾਨੂੰ ਡਾਕਟਰ ਸੱਦਣ ਦੀ ਲੋੜ ਨਹੀਂ ਪੈਣੀ ਘਰੇ।
ਹਾਂ ਬਾਈ, ਗਰਮੀ ਵਾਲੀ ਨਹੀਂ ਹੈਗੀ।
ਆ ਸਾਰੀਆਂ ਤਕਰੀਬਨ ਗਰਮੀ ਵਾਲੀਆਂ ਨੇ, ਸਰਦੀ ਵਿੱਚ ਚੱਲਦੀਆਂ ਨੇ ਜ਼ਿਆਦਾ ਪ੍ਰਿੰਟਡ ਵੱਛੀਆਂ ਤੇ ਗਰਮੀ 'ਚ ਇਦਾਂ ਦੀਆਂ ਗਾਵਾਂ ਚੱਲਦੀਆਂ ਨੇ।
ਹਾਂ,
ਪਾਲੇ ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਬਾਈ ਮੁੱਲ ਪਚੱਤਰ ਕਰਾ ਲਓ, ਬਹੱਤਰ ਕਰਾ ਲਓ, ਇਹ ਆਪਾਂ ਦੋ ਘੱਟ ਸੱਤਰ ਹਜ਼ਾਰ ਦੀ ਬੱਸੀ ਦੇਵਾਂਗੇ ਬਾਈ।
ਇਹ ਦੇਣੀਆਂ ਬਾਈ ਕਹਿੰਦਾ ਅਠਾਹਠ ਹਜ਼ਾਰ ਦੀ। ਤੇ ਦੋ ਤਿੰਨ ਗਾਵਾਂ ਤੁਹਾਨੂੰ ਮੈਂ ਇਧਰਲੇ ਬੰਨੇ ਖੜੀਆਂ ਦਿਖਾ ਦੂੰਗਾ। ਤੇ ਇਹਨਾਂ ਦੇ ਖੜੀਆਂ ਖੜੀਆਂ ਤੇ ਮਾਰਦੀ ਗਰੀ ਕੈਮਰਾ। ਇੱਕ ਆਹ ਵੱਛੀ ਖੜੀ ਆ, ਜਿਵੇਂ ਇਹਦਾ ਆਰਡਰ ਦਿਖਾ ਇੱਥੋਂ, ਥਣ ਦਾ ਸਾਈਜ਼, ਚੀਜ਼ਾਂ ਕੁਆਲਿਟੀ ਦੀਆਂ ਨੇ।
ਨਾ ਬਈ ਠੰਡੀਆਂ ਨੇ ਬਾਕੀ, ਕਿਵੇਂ ਮਰਜ਼ੀ ਕੋਈ ਕਿਵੇਂ ਮਰਜ਼ੀ ਬੈਠੀਆਂ ਅਗਲੇ।
ਠੀਕ ਆ ਗੱਲ।
ਇਹਦੀ ਗੱਭਣੀ ਸੂਣੇ ਦੀ।
ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹਦੇ ਬਈ ਇਹ ਵੀ ਹਫਤਾ ਬਸ।
ਰੰਗ ਰੁੰਗ ਬਹੁਤ ਸੋਹਣਾ ਲੇਵੇ ਦਾ ਨਾ।
ਹਾਂ ਬਈ, ਫੀਟਿੰਗ ਲੇਵੇ ਦੀ ਸਾਰੀ ਪੂਰੀ ਵਧੀਆ।
ਇਹਦੇ ਪੈਸੇ?
ਇਹਦਾ ਬਈ ਆਪਾਂ ਇਹਦਾ ਸੱਤਰ ਲੈ ਲਾਂਗੇ।
ਪੂਰਾ?
ਪੂਰਾ।
ਤੇ ਗਾਂ ਵਾਲੀ ਆਹ ਤੋਰਦੇ ਯਾਰ, ਇਹਦੇ ਚੈਨ ਚੂਨ ਪਾਈ ਹੋਈ ਆ, ਮੈਨੂੰ ਥੋੜੀ ਖਾਸ ਲੱਗਦੀ ਆ ਇਹ ਹੈ।
ਤਾਂ
ਤੇ ਵੱਡੀ ਵੀ ਫੁੱਲ ਆ ਗਈ ਹੈ ਨਾ, ਵੱਡੀ ਵੀ ਫੁੱਲ ਆ ਗਈ।
ਲੈ।
ਲੈ ਤੋਰ ਗੁਰਵਿੰਦਰਾ। ਇਹਦਾ ਸੂਆ?
ਇਹਦਾ ਬਈ ਤੀਜਾ ਕੁ ਸੂਆ ਹੋਣਾ।
ਵੱਡੀ ਫੁੱਲ ਆ, ਵਜਨ ਵਾਲੀ ਹੈ ਨਾ, ਫੁੱਲ ਵਜੂਦ ਵਾਲੀ ਆ।
ਵੱਡੀ ਫੁੱਲ ਆ, ਵਜਨ ਵਾਲੀ ਆ ਬਈ, ਹੈਗੀ ਛੱਬੀ ਸਤਾਈ ਕਿਲੋ ਦੁੱਧ ਵਾਲੀ।
ਦੁੱਧ ਦੀ ਦੁੱਧ ਦੀ ਰਿਪੋਰਟ ਚੰਗੀ ਆ ਹੈ ਨਾ।
ਛੱਬੀ ਸਤਾਈ ਕਿਲੋ ਦੁੱਧ ਦੇ ਦੂ ਬਈ। ਚੰਗੀ ਆ ਹਾਂ ਬਈ।
ਤੇ ਬਾਕੀ ਝੋਲ ਵੀ ਦੱਸਦੀ ਆ ਇਹਦੀ ਕਿ ਕਿਸੇ ਸੱਜਣ ਨੇ ਵਧੀਆ ਰਾਸ਼ੀ ਲਾ ਕੇ ਤਿਆਰ ਕਰੀ ਹੋਈ ਹੈਗਾ। ਜਿਵੇਂ ਆਪਾਂ ਕਹਿ ਲੈਂਦੇ ਆ ਵੀ ਫਾਰਮ ਦੇ ਵਿੱਚ ਜੇ ਚੰਗੀਆਂ ਗਾਵਾਂ ਜਦੋਂ ਤਿਆਰ ਹੁੰਦੀਆਂ ਨਾ, ਪਹਿਲਣਾ ਬੱਚੀਆਂ ਜਿਹੜੀਆਂ ਆਪਾਂ ਕਹਿ ਦਿੰਦੇ ਨਾ ਵੀ ਆਪਾਂ ਨੂੰ ਤੀਹ ਚਾਲੀ ਕਿਲੋ ਵਾਲੀ ਚਾਹੀਦੀ ਆ, ਫੋਨ ਮੇਰੇ ਵਰਗਾ ਹਰੇਕ ਸੱਜਣੀ ਲਾ ਕੇ ਕਹਿੰਦਾ, ਪਰ ਜਦੋਂ ਉਹ ਤਿਆਰ ਕਰਨੀਆਂ ਪੈਂਦੀਆਂ ਨੇ, ਉਹ ਲੱਖ ਲੱਖ ਤਾਂ ਖਾਏ ਜਾਂਦੀਆਂ ਫਾਰਮਾਂ 'ਚ ਖੜੀਆਂ।
ਜਰਸੀ ਦਾ ਕ੍ਰਾਸ ਆ ਬਈ, ਵੱਡੀ ਆ। ਹਾਂ ਬਈ।
ਤਾਂ ਫਾਰਮ ਵਾਲਾ ਦੋ ਢਾਈ ਉਹਦਾ ਮੰਗਦਾ ਹੁੰਦਾ। ਆਪਾਂ ਕਹਿੰਦੇ ਨੇ ਵੀ ਦੋ ਢਾਈ ਲੱਖ ਰੁਪਈਆ ਮੰਗਦਾ ਬੰਦਾ, ਉਹ ਕਿਸੇ ਗੱਲ ਤੋਂ ਮੰਗਦਾ। ਆਪਾਂ ਇਹਦੇ ਕਿੰਨੇ ਪੈਸੇ ਲਵਾਂਗੇ ਅੱਜ?
ਇਹਦਾ ਬਈ ਲੈਣ ਦੇਣ ਪਚਾਸੀ ਹਜ਼ਾਰ ਦੀ ਬੈੜੀ ਦੇਵਾਂਗੇ ਆਪਾਂ ਇਹ।
ਇਹ ਦੇਵਾਂਗੇ ਪਚਾਸੀ ਦੀ, ਮਾਨਤਾਨ ਥੋੜਾ ਬਹੁਤਾ ਹੋ ਜੂ। ਹੈ ਆ ਗਾਂ ਵਾਲੀ?
ਮਾਨ ਤਾਨ ਕਰ ਦਾਂਗੇ ਬਈ, ਠੰਡੀ ਆ। ਇਹ ਬਈ ਘਰੇ ਰੱਖੀ ਹੋਈ ਆਪਣੀ।
ਇਹ ਤਾਂ ਨਹੀਂ ਵੇਚਣੀ?
ਨਾ ਹੀ ਨਹੀਂ ਵੇਚਣੀ ਬਈ, ਨਾ ਹੀ ਵੇਚਣੀ ਬਈ।
ਦੇਖ ਲਾ। ਆ ਜਾ ਫਿਰ ਨੰਬਰ ਬੋਲ ਦੇ ਤੇਰਾ, ਨੰਬਰ ਬੋਲ ਦੇ ਨੰਬਰ।
ਛਿਆਨਵੇਂ ਇੱਕ ਤਰਵੰਜਾ ਬਈ ਚੌਂਤੀ ਹਜ਼ਾਰ।
ਛਿਆਨਵੇਂ ਇੱਕ ਸੌ ਤਰਵੰਜਾ ਤੇ ਚੌਂਤੀ ਹਜ਼ਾਰ ਬਾਈ ਦਾ ਨੰਬਰ ਹੈ।
ਚੌਂਤੀ ਹਜ਼ਾਰ।
ਨਾਮ ਪਾਲਾ ਤੇ ਨਾਲ ਇਹਦੇ ਹੁੰਦਾ ਗੁਰਵਿੰਦਰ, ਪਿੰਡ ਝਾੜੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।